ਐਵੇਂ ਅੱਜ ਖਾ ਕੇ ਨਹੀਂ ਪੁੱਤ ਆਖਣਾ ਚਾਹੀਦਾ।
ਬਿਲਕੁਲ ਜੀ, ਬਿਲਕੁਲ।
ਸਾਨੂੰ ਦੇ ਕੇ ਗਏ ਆ ਜਿਹੜੇ ਟੀਵੀ ਟੋਕਰੀ ਵਾਲੇ ਨਾ,
ਟੋਕਰਾ ਟੀਵੀ ਵਾਲੇ ਬਾਈ।
ਹਾਂ, ਗਾਲਾਂ ਬੜੀਆਂ ਕੱਢਦੇ ਆ।
ਕਿਉਂ,
ਭੈਣਾਂ ਮਾਵਾਂ ਦਾ ਗਾਲਾਂ ਦੇ ਤੇ ਗੰਦ ਬੜਾ ਬਕਦੇ ਆ।
ਤੇ ਉਹ ਕਿਹੜਾ ਕਿਸੇ ਦਾ ਮਾੜਾ ਕੀਤਾ?
ਨਾ, ਕਿਸੇ ਦਾ ਮਾੜਾ ਨਹੀਂ ਕਰਦਾ, ਉਹਨੂੰ ਫੋਨ ਲਾਉਂਦੇ ਆ।
ਮੈਂ ਪਹਿਲਾਂ ਹੀ ਦੱਸਿਆ ਨਾ, ਮਾੜਾ ਨਹੀਂ ਗਾ ਕਰਦਾ। ਇਹ ਲੋਕੀ ਵੀਡੀਓ ਬਣਾ ਕੇ ਪੈਸੇ ਖਾਂਦੇ ਉਹਦੇ।
ਅੱਛਾ।
ਬਾਹਰ ਤੱਕ।
ਉਹਦੀ ਰੀੜ ਕੋ ਬਣਾ ਕੇ ਤਾਂ ਪਾ ਦਿੰਦੇ ਆ।
ਤਾਂ ਪਾ ਦਿੰਦੇ ਆ।
ਪੈਸੇ ਆਪ ਕੋਠ ਤੇ ਮੇਰੇ ਨਾਲ ਉਦੋਂ ਲੜਿਆ ਨਾ, ਉਦੋਂ ਗਾਲਾਂ ਦਿੰਦਾ ਕਿਸੇ ਨੂੰ ਗਾਲਾਂ ਦਿੰਦਾ ਸੀ ਤੇ ਮੈਂ ਫੇਰ ਘਰੋਂ ਬਾਹਰ ਨਿਕਲ ਜਾ, ਜੇ ਗੰਦ ਨਾ ਬਕ, ਧੀਆਂ ਭੈਣਾਂ ਵਾਲਾ ਘਰ ਆ, ਲਾਗੇ ਆਂਢ ਗੁਆਂਢ।
ਕੀ ਗੱਲ ਹੋ ਗਈ ਸੀ? ਅੱਛਾ।
ਕਹਿੰਦਾ ਜਦੋਂ ਮੈਨੂੰ ਲੋਕੀ ਗਾਲਾਂ ਕੱਢਦੇ ਤੇ ਮੈਂ ਨਹੀਂ ਲੋਕਾਂ ਨੂੰ ਕੱਢਣਾ।
ਗੱਲਾਂ ਹੀ ਛੱਡ ਦੇ ਤੂੰ।
ਹਾਂਜੀ।
ਗੱਡੀਆਂ, ਮੋਟਰਸਾਈਕਲ।
ਠੀਕ ਹੈ।
ਹਾਂ, ਜਿਵੇਂ ਤੁਸੀਂ ਹੁਣ ਦੋ ਵੀਰ ਆਏ ਜੇ, ਤੁਸੀਂ ਤਾਂ ਦੋ ਵੀਰ ਆਏ ਜੇ, ਉਹ ਤਿੰਨ ਤਿੰਨ, ਚਾਰ ਚਾਰ ਜਣੇ, ਪੰਜ ਪੰਜ ਜਣੇ।
ਠੀਕ ਹੈ। ਪੜ੍ਹਿਆ ਕਿੰਨਾ ਕਾ?
ਪੜ੍ਹਿਆ ਕੋਈ ਅਨਪੜ੍ਹ, ਚਿੱਟਾ।
ਨਹੀਂ, ਨਹੀਂ ਪੜ੍ਹਿਆ ਨਹੀਂ ਕੋਈ।
ਅੱਛਾ।
ਚਿੱਟਾ ਅਨਪੜ੍ਹ।
ਠੀਕ ਹੈ।
Sonusito wala, ਉਹ ਆਪ ਤਾਂ ਨਹੀਂ ਮਿਲਿਆ, ਪਰ ਅੱਜ ਆਪਾਂ ਨੂੰ ਉਹਨਾਂ ਦੇ ਮਾਤਾ ਜੀ ਮਿਲ ਗਏ। ਆਪਾਂ ਉਹਦੇ ਪਿੰਡ ਪਹੁੰਚੇ ਆ, ਪਰ ਮਾਤਾ ਜੀ ਨੇ ਤਾਂ ਹੋਰ ਹੀ ਗੱਲ ਦੱਸਤੀ। ਕਹਿੰਦੇ ਉਹ ਸਾਨੂੰ ਘਰਦਿਆਂ ਨੂੰ ਨੰਬਰ ਤੱਕ ਨਹੀਂ ਦਿੰਦਾ, ਆਏ ਹਫਤੇ ਨੰਬਰ ਚੇਂਜ ਕਰ ਦਿੰਦਾ। ਕਹਿੰਦੇ ਫੋਨ ਲਾਉਂਦੇ ਆ ਲੋਕ, ਇਹ ਜਿਹਾ ਕੀ ਗੱਲ ਆ ਹਨਾ, ਤੇ ਉਹ ਕਰਦੇ ਆ ਗੱਲਬਾਤ, ਤੇ ਸਾਰੀ ਵੀਡੀਓ ਸੁਣੋ ਜੀ ਧਿਆਨ ਨਾਲ।
ਉਹਨਾਂ ਦੀ?
ਹਾਂਜੀ, ਹਾਂਜੀ, ਮੈਂ ਹੀ ਪੁੱਤ ਮਾਤਾ ਉਹਦੀ।
ਆਹੀ ਘਰ ਹੈ ਉਹਨਾਂ ਦੀ?
ਹਾਂਜੀ, ਹਾਂਜੀ, ਇਹ ਉਹਦੀ ਦਾਦੀ ਦਾ ਘਰ, ਮੇਰਾ ਪਿੱਛੇ ਘਰ।
ਇਹਨਾਂ ਦੇ ਪਿੱਛੇ ਘਰ।
ਅੱਛਾ, ਅੱਛਾ ਜੀ। ਤਾਂ ਤੁਸੀਂ ਦਾਦੀ ਉਹਨਾਂ ਦੀ?
ਹਾਂਜੀ।
ਠੀਕ ਹੈ। ਤੇ ਜਿਵੇਂ ਉਹ ਅੱਜ ਕੱਲ ਪਾਉਂਦੇ ਆ ਹਨਾ, ਉਹਨੂੰ ਵਿੱਚ ਵੀਡੀਓ ਦੇ ਵਿੱਚ ਗਾਣੇ ਗਾਈ ਜਾਂਦਾ ਹੁੰਦਾ ਹਨਾ, ਤੇ ਉਹਨੂੰ ਸ਼ੌਂਕ ਹੀ ਹੈ ਸ਼ੁਰੂ ਦੇ ਵਿੱਚ?
ਹਾਂਜੀ, ਹਾਂਜੀ। ਸ਼ੌਂਕ, ਸ਼ੌਂਕ।
ਸ਼ੌਂਕ ਹੀ, ਸ਼ੌਂਕ ਹੀ, ਸ਼ੌਂਕ ਹੀ, ਸ਼ੌਂਕ।
ਅੱਛਾ।
ਪਹਿਲੇ ਦਿਨੋਂ ਸ਼ੌਂਕ ਉਹਨੂੰ।
ਸ਼ੌਂਕ ਹੀ ਆ ਉਹਨੂੰ।
ਉਹ ਵਿਚਾਰਾ ਭਗਤ ਆ ਨਾ, ਰੱਬ ਦਾ ਮਾਰਿਆ ਹਨਾ।
ਮੈਂ ਨਹੀਂ, ਵੇਖੋਗੇ ਤੁਸੀਂ ਤੇ ਤੁਸੀਂ ਮੰਨ ਹੀ ਜਾਣਾ ਵੀ ਬਿਲਕੁਲ ਹੀ ਭਗਤ ਆ ਵਿਚਾਰਾ। ਕਿਸੇ ਨੂੰ ਸਤਿਆ ਉੱਚੀ ਲੰਮੀ ਕਰਦਾ, ਉਵੇਂ ਨਹੀਂ ਉੱਚੀ ਲੰਮੀ ਕਰਦਾ।
ਹਾਂਜੀ।
ਹਾਂ, ਭਗਤ ਬਿਲਕੁਲ ਹੀ ਮਾਤਾ ਨੂੰ ਮੰਨਦਾ। ਮਾਤਾ ਦੇ ਜਗਰਾਤੇ ਤੇ ਚਲਾ ਗਿਆ, ਉੱਥੇ ਗਾਉਣ ਗਾ ਲੈ, ਉਹ ਆਪਣਾ ਕਲਾਕਾਰਾਂ ਨਾਲ ਚਲਾ ਗਿਆ, ਸਾਈਡ ਤੇ ਉਹਦੇ ਖਾੜਿਆਂ ਦੇ ਵਿੱਚ ਬਹਿ ਗਿਆ। ਬਸ ਇਹੋ ਕੰਮ ਉਹਦਾ ਆ।
ਉਹ ਗਾਉਣ ਵਾਲੇ ਕੱਪੜੇ ਵੀ ਪਾਏ ਹੁੰਦੇ ਆ ਉਹਦੇ, ਹਨਾ,
ਹਾਂਜੀ, ਹਾਂਜੀ।
ਹੈਗੀ
ਭੰਗੜੇ ਵਾਲੇ ਕੱਪੜੇ ਵੀ ਆ, ਗਾਉਣ ਵਾਲੇ ਕੱਪੜੇ ਵੀ ਆ, ਗਾਇਕੀ ਕੱਪੜੇ ਆ।
ਸ਼ੌਂਕ ਆ ਉਹਨੂੰ।
ਹਾਂ, ਸ਼ੌਂਕ ਹੈ, ਸ਼ੌਂਕ ਹੈ, ਸ਼ੌਂਕ।
ਠੀਕ ਹੈ। ਅੱਜ ਕਿੱਧਰ ਗਿਆ? ਅੱਜ ਮਿਲੇ ਨਹੀਂ, ਅਸੀਂ ਆਏ ਸੀ।
ਅੱਜ ਉਹ ਆਵਦੀ ਮਾਸੀ ਕੋਲ ਗਿਆ ਅੱਜ ਕੱਲ ਦਾ।
ਅੱਛਾ।
ਮਾਣੇ ਕੀ ਦਾਸੂ ਆ।
ਕੋਈ ਨਹੀਂ, ਆ ਜਾਂਗੇ, ਮਿਲਾ ਦਿਆਂਗੇ ਤੁਹਾਨੂੰ।
ਠੀਕ ਹੈ।
ਅਸੀਂ ਵੀਡੀਓ ਤੁਹਾਨੂੰ ਹਾਂ, ਆਉਂਦਾ ਆ, ਪੰਜੇ ਛੇ ਦਿਨ ਆ ਜਾਂਦਾ ਆ।
ਨਹੀਂ, ਆਉਂਦੇ ਹੁੰਦੇ ਆ ਮਿਲਣ ਇੱਥੇ? ਅੱਛਾ, ਨਹੀਂ, ਊਂ ਮਿਲਣ ਆਉਂਦੇ ਹੁੰਦੇ ਲੋਕ ਬਹੁਤ ਦੂਰ?
ਹਾਂ, ਬੜੇ, ਇੱਕ ਬੱਲੇ ਤੇ ਪੁੱਤ ਗੱਲਾਂ ਹੀ ਛੱਡ ਦੇ ਤੂੰ।
ਬੱਲੇ, ਸਵੇਰੇ ਹੋ ਕੇ ਗਏ ਤੁਹਾਡੇ
ਹਾਂਜੀ।
ਗੱਡੀਆਂ, ਮੋਟਰਸਾਈਕਲ।
ਠੀਕ ਹੈ।
ਹਾਂ, ਜਿਵੇਂ ਤੁਸੀਂ ਹੁਣ ਦੋ ਵੀਰ ਆਏ ਜੇ, ਤੁਸੀਂ ਤਾਂ ਦੋ ਵੀਰ ਆਏ ਜੇ, ਉਹ ਤਿੰਨ ਤਿੰਨ, ਚਾਰ ਚਾਰ ਜਣੇ, ਪੰਜ ਪੰਜ ਜਣੇ।
ਠੀਕ ਹੈ।
ਅਜੇ ਸਵੇਰੇ ਹੋ ਕੇ ਗਏ ਗੱਡੀ ਤੇ ਪੰਜ ਛੇ ਜਣੇ ਆਏ।
ਹਾਂਜੀ।
ਪਰ ਮਿਲਿਆ ਨਹੀਂ, ਮੁੜ ਗਏ ਵਿਚਾਰੇ।
ਅਜੇ ਹੁਣ ਸਕੂਲ ਦੇ ਬੱਚਿਆਂ ਨੂੰ ਲੈ ਕੇ ਆਏ ਸੀ ਹੁਣ।
ਤੁਹਾਡੇ ਅੱਗੇ ਅੱਗੇ ਗਏ, ਫੇਰ ਇੱਕ ਇੱਕ ਟੋਲਾ ਗਿਆ ਹੋ ਕੇ।
ਅੱਛਾ, ਚਲੋ।
ਇਹ ਵਿਚਾਰੀ ਮੇਰੇ ਕੋਲ ਆਣ ਬੈਠੀ ਤੇ ਮੈਂ ਕਿਹਾ ਮੁੰਡੇ ਤੁਹਾਡੇ ਗਏ ਪੰਜ ਤਿੰਨ ਚਾਰ ਘਰ ਨੂੰ ਤੇ ਆਂਹਦੀ ਮੁੜ ਗਏ ਆ।
ਜੀ।
ਹਾਂਜੀ, ਇਸ ਤਰ੍ਹਾਂ ਹੈ ਪੁੱਤ।
ਅੱਛਾ, ਮੈਂ ਆਇਆ ਸੀ, ਗੱਲ ਤੁਸੀਂ ਵੀ ਦੱਸੀ ਸੀਗੀ ਵੀ ਉਹ ਨੰਬਰ ਦਿੰਦਾ ਨਹੀਂ ਕਿਸੇ ਨੂੰ।
ਨੰਬਰ ਨਹੀਂ ਪੁੱਤ ਦਿੰਦਾ ਉਹ ਕਿਸੇ ਨੂੰ, ਉਹ ਕਿ ਗਾਲਾਂ ਬੜੀਆਂ ਕੱਢਦੇ ਆ।
ਕਿਉਂ,
ਭੈਣਾਂ ਮਾਵਾਂ ਦਾ ਗਾਲਾਂ ਦੇ ਤੇ ਗੰਦ ਬੜਾ ਬਕਦੇ ਆ।
ਤੇ ਉਹ ਕਿਹੜਾ ਕਿਸੇ ਦਾ ਮਾੜਾ ਕੀਤਾ?
ਨਾ, ਕਿਸੇ ਦਾ ਮਾੜਾ ਨਹੀਂ ਕਰਦਾ, ਉਹਨੂੰ ਫੋਨ ਲਾਉਂਦੇ ਆ।
ਮੈਂ ਪਹਿਲਾਂ ਹੀ ਦੱਸਿਆ ਨਾ, ਮਾੜਾ ਨਹੀਂ ਗਾ ਕਰਦਾ। ਇਹ ਲੋਕੀ ਵੀਡੀਓ ਬਣਾ ਕੇ ਪੈਸੇ ਖਾਂਦੇ ਉਹਦੇ।
ਅੱਛਾ।
ਬਾਹਰ ਤੱਕ।
ਉਹਦੀ ਰੀੜ ਕੋ ਬਣਾ ਕੇ ਤਾਂ ਪਾ ਦਿੰਦੇ ਆ।
ਤਾਂ ਪਾ ਦਿੰਦੇ ਆ।
ਪੈਸੇ ਆਪ ਖਾਈ ਆਈਡੀ ਲੋਕਾਂ ਨੇ ਬਣਾਈ ਆ।
ਇਹਨੂੰ ਨਹੀਂ ਵਿੱਚੋਂ ਕੁਝ ਵੀ
ਅੱਛਾ, ਇਹਦੇ ਹੱਥ ਮੋਬਾਈਲ ਹੈ ਨਹੀਂ ਇਹਦੇ ਕੋਲੇ ਵੱਡਾ?
ਮੋਬਾਈਲ ਹੈਗਾ ਏ। ਇਹਦੀ ਜਿਹੜੀ ਆਈਡੀ ਉਹ ਨਾ ਪਹਿਲੇ ਹੀ ਉਹ ਮੋਬਾਈਲ ਇਹਦਾ ਚੁੱਕ ਲਿਆ ਕਿਸੇ ਤੇ ਗਾਂਹ ਫੇਰ ਲਿਆ।
ਹਾਂ, ਆਈਡੀ ਲੈ, ਮੈਨੂੰ ਆਈਡੀ ਨਹੀਂ ਚੇਤਾ ਪੁੱਤਰ।
ਅੱਛਾ, ਆਈਡੀ ਬਣਾਈ ਵੀ ਸੀ, ਇਹਦੇ ਨਾਂ ਤੇ ਬਣੀ ਵੀ ਹੈ।
ਹਾਂ, ਉਹਦੀ ਆ, ਹਾਂ।
ਉਹਦੀ ਆਈਡੀ ਨਹੀਂ ਨਾ।
ਆਈਡੀ ਨਹੀਂ ਗੀ, ਆਈਡੀ ਭੁਲੇਖੇ ਨਾਲ ਲੈ ਕੇ ਤੇ ਉਹਦੇ ਨੰਬਰ ਲੈ ਕੇ ਨਾ
ਕਿਸੇ ਨੇ ਭੁਲੇਖੇ ਨਾਲ ਆਈਡੀ ਲੈ ਲਈ ਤੇ ਉਹ ਖਾਣ ਡਏ, ਪੈਸਾ ਬੜਾ ਪੁੱਤ ਪੈਣ ਡਿਆ।
ਹਾਂ, ਹਾਂ।
ਜਦੋਂ ਸਾਨੂੰ ਨਹੀਂ ਪਹੁੰਚਦਾ ਤੇ ਸਾਨੂੰ ਕੀ ਪਤਾ।
ਅੱਛਾ, ਮਤਲਬ ਆਹ ਚੱਕਰ ਆ ਗਿਆ, ਤਾਂਹੀਓ ਨੰਬਰ ਨਹੀਂ ਦਿੰਦਾ ਹੈਗਾ।
ਹਾਂ, ਤਾਂ।
ਪੜ੍ਹਿਆ ਕਿੰਨਾ ਕਾ?
ਪੜ੍ਹਿਆ ਕੋਈ ਅਨਪੜ੍ਹ, ਚਿੱਟਾ।
ਨਹੀਂ, ਨਹੀਂ ਪੜ੍ਹਿਆ ਨਹੀਂ ਕੋਈ।
ਅੱਛਾ।
ਚਿੱਟਾ ਅਨਪੜ੍ਹ।
ਠੀਕ ਹੈ। ਤੂੰ ਗਾਉਣ ਦਾ ਜਿਵੇਂ ਹਨਾ, ਗਾਣੇ ਗਾਉਂਦਾ ਹੁੰਦਾ।
ਜ਼ਿਆਦਾ ਗਾਉਣ ਦਾ।
ਇੱਕ ਚੀਜ਼ ਦੇਖੀ ਹੈ ਵੀ ਮੈਂ ਕਹਿਣਾ ਵੀ ਲੋਕ ਖੁਸ਼ ਕਰ ਦਿੰਦਾ, ਕਈ ਦੁਖੀ ਲੋਕ ਆ ਵੀ ਬੰਦੇ ਨੂੰ ਵੇਖ ਕੇ ਨਾ ਪ੍ਰਮਾਤਮਾ ਵੱਲੋਂ ਕਿਰਪਾ ਹੁੰਦੀ ਵੀ ਉਹਨੂੰ ਵੇਖ ਕੇ ਵੀ ਵਧੀਆ ਬੰਦੇ ਖੁਸ਼ ਹੋ ਜਾਂਦੇ, ਪਰ ਗਾਲਾਂ ਕੱਢਣ ਵਾਲੀ ਬਹੁਤ ਮਾੜੀ ਗੱਲ ਆ ਵੀ ਫੋਨ ਲਾ ਕੇ, ਹੈਂ।
ਹਾਂ, ਅਸੀਂ ਆਪ ਅੱਕ ਜਾਂਦੇ ਜਦੋਂ ਅੰਦਰ ਕਿਤੇ ਪਿਆ ਹੋਵੇ ਤੇ ਲੋਕੀ ਗੰਦ ਬਕਦੇ, ਨੰਗਾ ਗੰਦ ਬਕਦੇ ਆ।
ਆਵਾਜ਼ਾਂ ਕੱਢ ਕੇ ਨਾ।
ਹਾਂਜੀ।
ਤੇ ਉਹ ਆਖ ਦਿੰਦੇ ਵੀ ਅਸੀਂ ਕੁੜੀ ਬੋਲਦੀ ਆ, ਮੈਂ ਤੇਰੇ ਨਾਲ ਵਿਆਹ ਕਰਾਉਣਾ ਆ।
ਅੱਛਾ, ਇੱਥੋਂ ਤੱਕ ਜਾਂਦੇ।
ਇੱਥੋਂ ਤੱਕ ਜਾਂਦੇ ਨੇ।
ਉਹ ਫਿਰ ਗੰਦ ਬਕਦਾ
ਮੈਨੂੰ ਜੁੱਤੀ ਬਣਾ ਕੇ ਘੱਲ, ਮੈਨੂੰ ਸੂਟ ਬਣਾ ਕੇ ਘੱਲ, ਮੈਨੂੰ ਮੋਬਾਈਲ 'ਚ ਪੈਸੇ ਪਾ ਕੇ ਦੇ।
ਮੋਬਾਈਲ 'ਚ ਪੈਸੇ ਪਵਾ ਦੇ।
ਤੇ ਫਿਰ ਇਸ ਤਰ੍ਹਾਂ ਇਹ ਗੱਲ ਥੋੜ੍ਹੀ ਚੰਗੀ ਹੁੰਦੀ ਆ।
ਚੰਗੀ ਥੋੜ੍ਹੀ ਹੁੰਦੀ ਹੈ, ਗਲਤ ਗੱਲ ਹੈ।
ਉਹ ਬਸ ਸਿੱਧਾ ਜੇ ਹੋਵੇ ਚਾਤਰ ਚਲਾਕ ਤੇ ਫਿਰ ਗਾੜੀਓਂ ਆਪੇ ਡੱਸੇ।
ਬਿਲਕੁਲ ਜੀ।
ਫਿਰ ਸੁਧਰ ਜਾਣ।
ਇੱਕ ਤਾਂ ਪਹਿਲਾਂ ਹੀ ਰੱਬ ਦਾ ਮਾਰਿਆ ਵਿਚਾਰਾ ਹਨਾ ਜੀ।
ਬਸ, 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 ਬਸ।
ਜੇ ਦੁਨੀਆ ਜ਼ਿਆਦਾ ਸਤਾਉਂਦੀ ਉਹਨੂੰ।
ਬਿਲਕੁਲ ਜੀ।
ਤਾਂ ਕਰਕੇ।
ਹਾਂਜੀ, ਹਾਂਜੀ, ਬਿਲਕੁਲ। ਤੇ
ਕਿਸੇ ਵੇਲੇ ਇਹ ਵੀ ਵਿਚਾਰੀ ਅੱਕੀ ਘਰੋਂ ਕੱਢ ਦਿੰਦੀ ਆ।
ਮੈਂ ਤਰ੍ਹਾਂ ਦੀ ਵੀ ਜਾ
ਆ ਤੁਹਾਡੀ ਇੱਕ ਵੀਡੀਓ ਵੀ ਆਈ ਸੀ ਜਿਵੇਂ ਤੁਹਾਡੇ ਨਾਲ ਲੜੀ ਜਾਂਦਾ ਸੀ। ਮੈਂ
ਲੈਂਟਰ ਪੈਣ ਵਾਲਾ ਇਹ ਤਾਂ ਕੋਠੇ ਤੇ ਮੇਰੇ ਨਾਲ ਉਦੋਂ ਲੜਿਆ ਨਾ, ਉਦੋਂ ਗਾਲਾਂ ਦਿੰਦਾ ਕਿਸੇ ਨੂੰ ਗਾਲਾਂ ਦਿੰਦਾ ਸੀ ਤੇ ਮੈਂ ਫਿਰ ਘਰੋਂ ਬਾਹਰ ਨਿਕਲ ਜਾ, ਜੇ ਗੰਦ ਨਾ ਬਕ, ਧੀਆਂ ਭੈਣਾਂ ਵਾਲਾ ਘਰ ਆ ਲਾਗੇ ਆਂਢ ਗੁਆਂਢ।
ਕੀ ਗੱਲ ਹੋ ਗਈ ਸੀ? ਅੱਛਾ।
ਕਹਿੰਦਾ ਜਦੋਂ ਮੈਨੂੰ ਲੋਕੀ ਗਾਲਾਂ ਕੱਢਦੇ ਤੇ ਮੈਂ ਨਹੀਂ ਲੋਕਾਂ ਨੂੰ ਕੱਢਣਾ।
ਹਾਂ, ਗੁੱਸਾ ਆ ਹੀ ਜਾਂਦਾ, ਕਿੰਨਾ ਕੁ ਟਾਈਮ ਚੁੱਪ ਕਰੂ ਬੰਦਾ?
ਹਾਂ, ਤੇ ਆਹ ਗੱਲ ਹੀ ਪੁੱਤ, ਤਾਂ ਗਾਲਾਂ ਕੱਢੀਆਂ ਈ ਉਦੋਂ।
ਅੱਛਾ, ਅੱਛਾ, ਹਾਂ, ਉਹ ਤਾਂ ਵੀਡੀਓ ਦੇਖੀ ਸੀ ਤੇ ਉਹ ਮਤਲਬ ਕਲਿੱਪਾਂ ਕੱਟ ਕੇ ਪਾਤੀਆਂ ਸੀਗੀਆਂ। ਹਾਂ, ਉਹ ਬਣਾਈ ਕਿਹਨੇ ਸੀ ਉਦੋਂ ਫਿਰ ਵੀਡੀਓ ਤੁਹਾਡੇ ਕੋਲ ਹੀ?
ਪਤਾ ਨਹੀਂ, ਗਾਂਹ ਦੀ ਗਾਂਹ ਹੀ ਲੋਕਾਂ ਨੇ ਬਣਾ ਕੇ ਪਾਈ ਜਾਂਦੇ।
ਅੱਛਾ, ਜਦੋਂ ਲੜ ਰਿਹਾ ਸੀ ਤੁਹਾਨੂੰ ਹਨਾ, ਉਹ ਕਿਸੇ ਨੇ ਉਹਦਾ ਬਣਾਈ ਹੋਊ ਕੋਲੇ।
ਕਿਸੇ ਨੇ ਬਣਾਈ, ਕਿਸੇ ਨੇ ਬਣਾ ਕੇ ਗਾਂਹ ਦੀ ਗਾਂਹ ਪਾਤੀ। ਪਤਾ ਨਹੀਂ ਲੱਗਦਾ ਤੇ।
ਬਿਲਕੁਲ। ਇਹ ਗੱਲ ਹੈਗੀ ਐਂ ਵੀ ਹਨਾ, ਆਪਾਂ ਨੂੰ ਕੋਈ ਉਹ ਤਾਂ ਹੈ ਨਹੀਂ, ਪਰ ਯਾਰ ਨਾ ਤਾਂ ਬੰਦਾ ਹਨਾ ਵਿਚਾਰਾ ਪੱਧਰਾ ਬੰਦਾ ਹੈਗਾ।
ਹਾਂਜੀ, ਹਾਂਜੀ।
ਜਮਾਂ। ਤੇ ਵੀ ਗਾਲਾਂ ਨਾ ਕੱਢਿਆ ਕਰੋ ਹਨਾ, ਉਹ ਕਿਹੜਾ ਕਿਸੇ ਦਾ ਮਾੜਾ ਕਰਦਾ ਹੈਗਾ।
ਨਾ, ਨਾ, ਉਹ ਤਾਂ ਕਿਸੇ ਨੂੰ ਕੁਛ ਆਂਹਦਾ ਨਹੀਂ ਗਾ, ਉਹ ਜੀਣ ਨਹੀਂ ਦਿੰਦੇ।
ਹਾਂਜੀ, ਹਾਂਜੀ, ਬਿਲਕੁਲ। ਤੇ ਬਾਕੀ ਆਹੀ ਸੀਗਾ ਤੁਹਾਡੇ ਨਾਲ ਹਨਾ ਵੀ ਸਾਂਝੀ ਕਰਨੀ ਸੀ ਯਾਰ ਵੀ ਨਾ ਗਾਲਾਂ ਕੱਢਿਆ ਕਰੋ ਹਨਾ, ਜੇ ਨਹੀਂ ਚੰਗਾ ਲੱਗਦਾ ਤਾਂ ਨਾ ਦੇਖੋ ਹਨਾ। ਤੇ ਸ਼ੇਅਰ
ਇਹ ਤਾਂ ਜੇ ਆਈਡੀ ਜਿਹਦੇ ਕੋਲ ਬਣ ਗਈ ਆ, ਉਹ ਫਿਰ ਗਾੜੀਓਂ ਪੈਸਾ ਇਹਨੂੰ ਵੀ ਕੋਈ ਦਵੇ ਨਾ, ਇਹ ਥੋੜਾ ਆਈਡੀ ਵਾਲਾ ਕੱਲਾ ਹੀ ਖਾਈ ਜਾਵੇ।
ਮੰਨ ਕੇ ਚਲੋ ਇਹਦੇ ਨਾਲ ਰਹਿ ਕੇ ਜਾਂ ਕੋਈ ਮਤਲਬ ਵੀਡੀਓ ਪਾਉਂਦੇ ਆ ਇਹਦੇ ਨਾਂ ਤੇ ਬਣਾ ਕੇ।
ਬਣਾ ਕੇ ਤੇ ਉਹ ਗਾਂਹ ਸਾਨੂੰ ਪੈਸਾ ਪਹੁੰਚਾਉਣ।
ਹਾਂ।
ਇਹਨੂੰ ਨਹੀਂ ਦੇਣਾ, ਸਾਨੂੰ ਦੇਣ ਘਰ ਆ ਕੇ।
ਬਸ, ਬਸ, ਬਸ।
ਖਾਈ ਤੇ ਆਪ ਜਾਂਦੇ ਆ। ਹੈਂ?
ਵੀ ਇਹਦੇ ਬਣਾ ਕੇ ਉਹਨੂੰ ਖੜ ਕੇ ਵੀਡੀਓ ਕਹਿ ਦਿੰਦੇ ਬਣਾ।
ਆ ਜਾ ਰੀੜ ਕੋ ਬਣਾ ਕੇ ਤੇ ਬਸ ਮੁੜ ਕੇ ਉਹਨੂੰ ਦਿੰਦੇ ਕੱਖ ਨਹੀਂ।
ਪੋਤਰੀ ਸੀ ਇਹਦੀ। ਪੋਤਰੀ ਸੀ ਤੇ ਉਹਦਾ ਵਿਚਾਰੀ ਦਾ ਪਿਓ ਮੁੱਕ ਗਿਆ।
ਜੀ।
ਤੇ ਮਾਂ ਵਿਚਾਰੀ, ਚੱਲ ਉਹ ਜਵਾਨੀ ਬਾਰੇ ਸੀ, ਕੁੱਛੜ ਸੀ, 6 ਮਹੀਨਿਆਂ ਦੀ ਪੋਤਰੀ। ਜੀ। ਉਹ ਜਾ ਕੇ ਦੂਜੇ ਥਾਂ ਬਹਿ ਗਈ।
ਜੀ।
ਉਹ ਇਹਨੇ ਪਾਲੀ, ਪਾਲ ਕੇ ਤੇ ਵਿਆਹੀ।
ਜੀ।
ਵਿਆਹ ਕੇ ਤੇ ਉਹ ਪ੍ਰਾਹੁਣਾ ਬੱਤੀ ਲੱਗ ਕੇ ਮਰ ਗਿਆ।
ਅੱਛਾ ਜੀ।
ਕਾਕਾ ਸੀ ਉਹਦੇ ਵੀ ਕੁਛ 3 ਮਹੀਨੇ ਦਾ ਸੀ।
ਆ, 3 ਕੁ ਮਹੀਨੇ।
3 ਕੁ ਮਹੀਨਿਆਂ ਦਾ ਸੀ ਕਾਕਾ, ਮਾਵੇ ਵਿਆਹੀ ਸੀ। ਤੇ ਉਹ ਪ੍ਰਾਹੁਣਾ ਮੁੱਕ ਗਿਆ, ਵਿਚਾਰੀ ਸਾਲ ਫੇਰ ਇੱਥੇ ਬੈਠੀ ਰਹੀ। ਮੁੰਡਾ ਉਹਨਾਂ ਨੂੰ ਫੜਾਤਾ, ਮੁੰਡਾ ਖੋਹਣ ਆਏ ਦੋ ਵੇਰਾਂ, ਅਸੀਂ ਲੜ ਬੋਲ ਕੇ ਮੁੰਡਾ ਲੈ ਆਂਦਾ। ਫੇਰ ਅਸੀਂ ਆਖਿਆ ਵੀ ਕਿਸੇ ਦੀ ਅਮਾਨਤ ਬਗਾਨੀ ਆ, ਕੋਈ ਮਰ ਜੇ, ਖਪ ਜੇ, ਕੋਈ ਤਗੜਾ ਨਾ ਰਵੇ ਤੇ ਫੇਰ ਐਵੇਂ ਸਿਆਪਾ ਪਾਈ ਫਿਰਨਗੇ, ਤੇ ਤੁਸੀਂ ਮੁੰਡਾ ਜਾ ਕੇ ਤੇ ਉਹਨਾਂ ਦੇ ਘਰੇ ਫੜਾ ਆਇਓ। ਫੇਰ ਇਹ ਜਾ ਕੇ ਮੁੰਡਾ ਘਰੇ ਫੜਾ ਆਏ। ਆ ਹੁਣ ਵਿਚਾਰੀ ਨੂੰ 2-3 ਮਹੀਨੇ ਹੋਏ, ਹੁਣ ਵਿਚਾਰੀ ਨੂੰ ਫੇਰ ਦੁਬਾਰਾ ਵਿਆਹ ਆਈ ਵਿਚਾਰੀ।
ਅੱਛਾ ਜੀ।
ਹੁਣ ਵਿਆਹ ਕੀਤਾ, ਫੇਰ ਹੁਣ ਬਾਸਰਕੇ ਵਿਚਾਰੀ ਵਿਆਹੀ।
ਜੀ।
ਹਾਂ।
ਉਦੋਂ ਦਿੱਤੀ ਜਿਹੜੇ ਵੀਰਾਂ ਨੇ ਮਦਦ ਦਿੱਤੀ ਆ ਨਾ, ਘਰ ਆ ਕੇ ਦੇ ਕੇ ਜਾਂਦੇ ਰਹੇ ਆ। ਐਵੇਂ ਅੱਜ ਖਾ ਕੇ ਨਹੀਂ ਪੁੱਤ ਆਖਣਾ ਚਾਹੀਦਾ।
ਬਿਲਕੁਲ ਜੀ, ਬਿਲਕੁਲ।
ਸਾਨੂੰ ਦੇ ਕੇ ਗਏ ਆ ਜਿਹੜੇ ਟੀਵੀ ਟੋਕਰੀ ਵਾਲੇ ਨਾ,
ਟੋਕਰਾ ਟੀਵੀ ਵਾਲੇ ਬਾਈ।
ਹਾਂ, ਇਹ ਹਾਂ, ਇਹ ਦੇ ਕੇ ਗਏ, ਐਵੇਂ ਕਿ ਖਾ ਕੇ ਪੁੱਤ ਪੈਸਾ ਕਿਸੇ ਦਾ ਨਹੀਂ ਆਖਣਾ ਚਾਹੀਦਾ ਵੀ ਸਾਨੂੰ ਨਹੀਂ ਦਿੱਤਾ।
ਗੁਰਸ਼ਰਨ ਬਾਈ। ਜੀ, ਜੀ, ਜੀ।
ਦੇ ਕੇ ਗਏ ਘਰ ਆ ਕੇ।
ਇਹ ਗੁੱਡੀ ਦੇ, ਆਹ ਜਿਹੜਾ ਘਰ ਹੈ, ਇਹਦਾ ਵੀ ਪਿਓ ਅਮਲੀ ਆ।
ਜੀ।
ਇਹ ਗੁੱਡੀ ਦੇ ਵਿਆਹ ਚ ਵਿਚਾਰੇ ਉਹ ਜਿਹੜੇ ਆਪਣਾ ਆਹ ਜਿਹੜੇ ਝਾੜੂ ਵਾਲੇ ਆ, ਆਪਣਾ ਭਗਵੰਤ ਮਾਨ।
ਜੀ। ਹਾਂਜੀ, ਹਾਂਜੀ।
ਉਹਨਾਂ 12,000 ਰੁਪਈਆ ਘੱਲਿਆ ਸੀ ਪੁੱਤ, ਉਹ ਵੀ ਵੀਡੀਓ ਲਗਾਇਆ ਸੀ ਬਣਾ ਕੇ।
ਜੀ।
ਉਹਨਾਂ ਵਿਚਾਰਿਆਂ 12,000 ਰੁਪਈਆ ਘੱਲਿਆ ਤੇ ਇੱਥੋਂ ਆ ਘਰ ਦੀ ਗੁੱਡੀ ਵਿਆਹੀ ਸੀ।
ਜੀ।
ਤਾਈਓ ਤੇ ਇਹ ਕਿਸੇ ਬੰਨੇ ਉੱਠਣ ਨਹੀਂ ਜੋਗੇ। ਤੇ ਦਿੱਤਾ ਕੱਖ ਨਹੀਂ ਗਾ ਵਿਚਾਰੀ ਨੂੰ, ਇਸ ਤਰ੍ਹਾਂ ਹੀ ਹਿਸਾਬ ਨਾਲ ਤੋਰ ਦਿੱਤਾ ਆ, ਇਹਨੇ ਵੀ ਇਸ ਤਰ੍ਹਾਂ ਹੀ ਤੋਰ ਦਿੱਤਾ।
ਮੈਂ ਵੀ ਕੱਖ ਦਿੱਤਾ।
ਅਸੀਂ ਵੀ ਇਸ ਤਰ੍ਹਾਂ। ਇਹ ਵਿਚਾਰੀ ਉੱਥੇ ਚੁੰਨੀ ਚੜਾਵਾ ਮੋੜ ਤੇ ਕਰ ਆਈ ਆ, ਅਸੀਂ ਘਰ ਚੁੰਨੀ ਚੜਾਵਾ ਕਰ ਦਿੱਤਾ ਆ। ਕੀ ਕਰੀਏ, ਰੱਬ ਗਰੀਬ ਨੂੰ ਧੀ ਦਵੇ ਨਾ। ਜੇ ਐਡੀ ਗਰੀਬੀ ਪਾਉਣੀ ਆ ਤਾਂ ਗਰੀਬ ਨੂੰ ਰੱਬ ਧੀ ਦਵੇ ਨਾ। ਮੈਂ ਤੇ ਇੱਥੋਂ ਤੱਕ ਆਹਨੀ ਆ। ਤੇ ਗਾਂਹ ਦੀ ਅਜੇ ਪੁੱਤ, ਗਾਂਹ ਦਾ ਖਰੇ ਕੀ ਬਣਨਾ ਤੇ ਕੀ ਨਹੀਂ ਬਣਨਾ।
ਵਿਚਾਰੇ ਨੇ ਫੋਨ ਰਾਤ।
ਜੀ।
ਆਂਹਦੇ ਵੀ ਆਂਟੀ ਜੀ, ਵੀ ਅਸੀਂ ਵੀ ਤੈਨੂੰ ਵੀ ਮਾਤਾ ਪੈਸੇ ਦੇ ਕੇ ਗਏ। ਮੈਂ ਪੁੱਤ ਦੇ ਕੇ ਗਏ।
ਮੇਰੇ ਦੂਜੇ ਮੁੰਡੇ ਆਂਹਦੇ ਨੇ।
ਜੀ।
ਮੁੰਡੇ ਮੇਰੇ ਚਾਰ ਨੇ, ਇੱਕ ਮੁੱਕ ਗਿਆ ਆ, ਪੋਤਰਾ ਵੀ ਮੁੱਕ ਗਿਆ, ਇੱਕ ਦਰਿਆ 'ਚ ਪੈ ਕੇ 16 ਵਰ੍ਹਿਆਂ ਦਾ, ਨੌਵੀਂ ਜਮਾਤ 'ਚ ਪੜ੍ਹਦਾ, ਦਰਿਆ 'ਚ ਮੁੱਕ ਗਿਆ, ਵਿਸਾਖੀ ਨਹਾਉਣ ਗਿਆ।
ਜੀ।
ਤੇ ਮੇਰੇ ਮੁੰਡੇ ਆ।
ਤੇ ਮਿੱਤਰੋ, ਆਹ ਨਾ ਜਿਹੜੀ ਵੀਡੀਓ ਸੀਗੀ, ਆਹੀ ਸੀ, ਇਸੇ ਮਕਸਦ ਨਾਲ ਬਣਾਈ ਸੀ ਨਾ। ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਵੀ ਗਾਲਾਂ ਕੱਢਣ ਵਾਲਾ ਕੰਮ ਗਲਤ ਹੈ, ਚੰਗਾ ਨਹੀਂ ਲੱਗਦਾ ਤਾਂ ਨਾ ਦੇਖਿਆ ਕਰੋ, ਹਨਾ। ਧੰਨਵਾਦ ਜੀ।